ਪੰਜ, ਛੇ ਤੇ ਸੱਤ ਤਰੀਕ ਨੂੰ ਫੋਰਕਾਸਟ ਹੋਈ ਹੈ ਆਈਐਮਡੀ ਵੱਲੋਂ ਕਿ ਭਾਰੀ ਬਰਸਾਤ ਪੰਜਾਬ, ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੇ ਵਿੱਚ ਹੋਣ ਜਾ ਰਹੀ ਹੈ। ਸੋ ਇਹ ਪਹਿਲਾਂ ਤਾਂ ਦੁੱਖ ਦੀ ਗੱਲ ਆ ਕਿ ਪਹਿਲਾਂ ਹੀ ਬਹੁਤ ਨੁਕਸਾਨ ਹੋ ਗਿਆ, ਬੜੀਆਂ ਬਰਸਾਤਾਂ ਹੋਈਆਂ ਨੇ, ਪਰ ਫੋਰਕਾਸਟ ਨੂੰ ਧਿਆਨ ਦੇ ਵਿੱਚ ਰੱਖਦਿਆਂ ਪੰਜਾਬ ਸਰਕਾਰ ਨੇ ਤੇ ਸਾਡੇ ਡਿਪਾਰਟਮੈਂਟ ਨੇ, ਵਾਟਰ ਰਿਸੋਰਸਿਸ ਡਿਪਾਰਟਮੈਂਟ ਨੇ ਕੱਲ੍ਹ ਤੋਂ ਹੀ ਤਿਆਰੀ ਸ਼ੁਰੂ ਕਰਤੀ ਹੈ। ਕੱਲ੍ਹ ਜਦੋਂ ਇਹ ਪਤਾ ਲੱਗਿਆ ਸੀ ਤਾਂ ਜਿਹੜਾ ਰਣਜੀਤ ਸਾਗਰ ਡੈਮ ਹੈ, ਜਿੱਥੇ ਸਾਡਾ ਕੰਟਰੋਲ ਹੈ, ਅਸੀਂ ਕੱਲ੍ਹ ਹੀ ਉੱਥੇ ਫੈਸਲਾ ਲੈ ਲਿਆ ਸੀ ਕਿ ਰਣਜੀਤ ਸਾਗਰ ਡੈਮ ਦੇ ਵਿੱਚੋਂ ਪੈਂਤੀ ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਉਹ ਛੱਡ ਦਿੱਤਾ ਜਾਵੇ। ਉਹਦੇ ਵਿੱਚ ਵੀਹ ਹਜ਼ਾਰ ਕਿਊਸਿਕ 'ਚੋਂ ਬਿਜਲੀ ਪੈਦਾ ਕਰਦੇ ਹਾਂ ਅਤੇ ਪੰਦਰਾਂ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਉਹ ਵੈਸੇ ਛੱਡ ਦੇਣਾ। ਅਤੇ ਇਹ ਪੈਂਤੀ ਹਜ਼ਾਰ ਕਿਊਸਿਕ ਪਾਣੀ ਦੇ ਨਾਲ ਕੋਈ ਕਿਤੇ ਨੁਕਸਾਨ ਨਹੀਂ ਹੈ, ਇਹ ਪਾਣੀ ਸਿੱਧੇ ਦਾ ਸਿੱਧਾ ਅੱਗੇ ਲੰਘ ਜਾਣਾ। ਅਤੇ ਜਿਹੜੀ ਗੱਲ ਸੀ ਪੌਂਗ ਡੈਮ ਦੀ ਅਤੇ ਭਾਖੜਾ ਡੈਮ ਦੀ, ਹੁਣ ਪੌਂਗ ਡੈਮ ਦਾ ਜਿਹੜਾ ਉਹ ਲੇਵਲ ਹੈ ਉਹ ਤੇਰ੍ਹਾਂ ਸੌ ਅਠਾਸੀ ਫੁੱਟ ਦੇ ਕਰੀਬ ਭਾ ਆਪਣਾ ਪੌਂਗ ਡੈਮ ਦਾ ਲੈਵਲ ਹੈ ਅਤੇ ਭਾਖੜਾ ਡੈਮ ਦਾ ਜਿਹੜਾ ਲੈਵਲ ਹੈ ਉਹ ਸੋਲਾਂ ਸੌ ਤਿਹੱਤਰ ਫੁੱਟ। ਸੋ ਇਹਨਾਂ ਦੋਨਾਂ ਡੈਮਾਂ ਦੀ ਵੀ ਕਿਉਂਕਿ ਬਰਸਾਤ ਨੂੰ ਧਿਆਨ 'ਚ ਰੱਖਦਿਆਂ ਕਿ ਇੱਥੇ ਡੈਮ ਵੀ ਖਾਲੀ ਕਰਨੇ ਜ਼ਰੂਰੀ ਨੇ, ਸੋ ਇਹ ਫੈਸਲਾ ਬੀ ਬੀ ਐਮ ਬੀ ਲੈ ਸਕਦੀ ਹੈ। ਅੱਜ ਸਾਢੇ ਬਾਰਾਂ ਵਜੇ ਬੀ ਬੀ ਐਮ ਬੀ ਦੀ ਮੀਟਿੰਗ ਹੋਈ ਹੈ ਅਤੇ ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ, ਜਿਹੜੀ ਟੈਕਨੀਕਲ ਕਮੇਟੀ ਦੀ ਮੀਟਿੰਗ ਹੁੰਦੀ ਹੈ, ਉੱਥੇ ਫੈਸਲਾ ਕੀਤਾ ਗਿਆ ਕਿ ਅਸੀਂ ਪੰਜਾਹ ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਉਹ ਡੈਮ ਦੇ ਵਿੱਚੋਂ ਛੱਡ ਦਿੱਤਾ ਜਾਵੇ, ਤਾਂ ਜੋ ਪੰਜ, ਛੇ, ਸੱਤ ਨੂੰ ਬਰਸਾਤ ਜ਼ਿਆਦਾ ਹੁੰਦੀ ਹੈ ਉਹ ਪਾਣੀ ਡੈਮਾਂ ਦੇ ਵਿੱਚ ਸਟੋਰ ਕੀਤਾ ਜਾ ਸਕੇ, ਇੱਕਦਮ ਛੱਡਿਆ ਨਾ ਜਾਵੇ। ਸੋ ਇਸ ਨੂੰ ਧਿਆਨ 'ਚ ਰੱਖਦਿਆਂ ਜਿਹੜਾ ਪੰਜਾਹ ਹਜ਼ਾਰ ਕਿਊਸਿਕ ਪਾਣੀ ਹੈ ਉਹਨੇ ਵੀ ਸਿੱਧਾ ਲੰਘ ਜਾਣਾ, ਉਹਦਾ ਕਿਤੇ ਕੋਈ ਨੁਕਸਾਨ ਨਹੀਂ ਹੋਣਾ। ਸੋ ਸਾਡਾ ਡਿਪਾਰਟਮੈਂਟ ਮਿੰਟ ਮਿੰਟ ਦੀ ਨਜ਼ਰ ਰੱਖ ਰਿਹਾ ਹੈ। ਕੱਲ੍ਹ ਦੇ ਸਾਡੇ ਪ੍ਰਿੰਸੀਪਲ ਸੈਕਟਰੀ ਕ੍ਰਿਸ਼ਨ ਕੁਮਾਰ ਅਤੇ ਸਾਰੇ ਸਾਡੇ ਚੀਫ ਇੰਜੀਨੀਅਰ, ਸਾਰੇ ਸਾਡੇ ਅਫਸਰ ਸਾਹਿਬਾਨ ਕੱਲ੍ਹ ਦੇ ਲੱਗੇ ਹੋਏ ਹੈ, ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਅਤੇ ਸਾਰੀ ਮੋਨੀਟਰਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਅਤੇ ਇਸ ਗੱਲ ਤੋਂ ਇਹ ਵੀ ਮੈਂ ਕਹਿ ਸਕਦਾ ਕਿ ਰੱਬ ਮਿਹਰ ਕਰੇ, ਰੱਬ ਠੀਕ ਠਾਕ ਰੱਖੇ ਸਾਰਾ। ਇਹਨਾਂ ਦਿਨਾਂ ਦੇ ਵਿੱਚ ਕਦੇ ਬਰਸਾਤਾਂ ਸੁਣੀਆਂ ਨਹੀਂ, ਹੁਣ ਪਤਾ ਨਹੀਂ ਕਿੱਥੋਂ ਇਹ ਬਰਸਾਤਾਂ ਹੋ ਰਹੀਆਂ ਨੇ, ਕੀ ਹੋ ਰਿਹਾ, ਕਿਆ ਕੁਦਰਤ ਦੀ ਕਰੋਪੀ ਹੋ ਰਹੀ ਹੈ, ਹੁਣ ਸਮਝ ਤੋਂ ਸਾਰੀਆਂ ਗੱਲਾਂ ਬਾਹਰ ਦੀਆਂ ਨੇ। ਪਰ ਪੰਜਾਬ ਸਰਕਾਰ ਹੈ ਜਿਹੜੀ, ਉਹ ਆਪਣੇ ਤੌਰ 'ਤੇ ਸਾਰੇ ਪ੍ਰਬੰਧ ਹੈ ਜਿਹੜੀ ਉਹ ਕਰਨ ਦੇ ਵਿੱਚ ਲੱਗੀ ਹੋਈ ਹੈ।
ਲੋਕ ਅਫਵਾਹ ਉਠਾ ਰਹੇ ਨੇ ਵੀ ਹੜ੍ਹਾਂ ਨੂੰ ਲੈ ਕੇ ਵੀ ਦੁਬਾਰਾ ਹੜ੍ਹ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਨ੍ਹਾਂ ਨੇ ਅਫਵਾਹਾਂ ਉਡਾਉਣੀਆਂ ਨੇ ਉਹ ਤਾਂ ਅਫਵਾਹਾਂ ਉਡਾਉਣਗੇ, ਪਰ ਇਸ ਦੇ ਵਿੱਚ ਸਪੈਸ਼ਲ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਵੀ ਬੁਲਾਇਆ ਗਿਆ, ਹਰ ਗੱਲ ਦੀ ਚਰਚਾ ਹੋਈ ਹੈ ਉੱਥੇ ਅਤੇ ਹਰ ਤਰ੍ਹਾਂ ਦੇ ਵਿਚਾਰ ਸਾਹਮਣੇ ਆਏ ਨੇ। ਪਰ ਇਹ ਗੱਲ ਬਿਲਕੁਲ ਮੈਂ ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ ਕਿ ਪੰਜਾਬ ਸਰਕਾਰ ਦੇ ਕੀਤੇ ਅਗਾਊਂ ਪ੍ਰਬੰਧਾਂ ਸਦਕਾ ਇਹ ਜਿਹੜਾ ਨੁਕਸਾਨ ਸੀ ਉਹ ਘੱਟ ਹੋਇਆ, ਜਿਹਦੀ ਉਦਾਹਰਣ ਘੱਗਰ ਦਰਿਆ ਦੇ ਵਿੱਚ ਆ ਕੇ ਆਰਾਮ ਦੇ ਨਾਲ ਦੇਖੀ ਜਾ ਸਕਦੀ ਹੈ। ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ ਤਾਂ ਵੱਡਾ ਨੁਕਸਾਨ ਘੱਗਰ ਨੇ ਕੀਤਾ ਸੀ। ਘੱਗਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਟੁੱਟਿਆ, ਘੱਗਰ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਟੁੱਟਿਆ ਔਰ ਹਲਕੇ ਲਹਿਰੇ ਦੀਆਂ ਬਿਆਲੀ ਹਜ਼ਾਰ ਏਕੜ ਫਸਲ ਮਰੀ ਸੀ। ਪਰ ਇਸ ਦਫਾ ਘੱਗਰ ਦਰਿਆ ਦਾ ਕਿਤੇ ਕੋਈ ਨੁਕਸਾਨ ਨਹੀਂ ਹੋਇਆ। ਸੋ ਇਹ ਕੀਤੇ ਅਗਾਊਂ ਪ੍ਰਬੰਧਾਂ ਸਦਕਾ ਸੀ। ਸੋ ਮੈਂ ਇਹ ਗੱਲ ਕਹਿ ਸਕਦਾ ਕਿ ਨੁਕਸਾਨ ਘੱਟ ਹੋਏ ਨੇ, ਜ਼ਿੰਮੇਵਾਰੀ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਅਤੇ ਇਹ ਵੀ ਦੁਆ ਕਰਦਾ ਰੱਬ ਅੱਗੇ ਵੀ ਇਹ ਜ਼ਿਆਦਾ ਕੋਈ ਨੁਕਸਾਨ ਹੈ ਜਿਹੜਾ ਸਾਡਾ ਨਾ ਹੋਵੇ, ਬਰਸਾਤਾਂ ਨਾ ਹੀ ਹੋਣ। ਇਸ ਚੀਜ਼ ਦੀ ਮੈਂ ਭਗਵਾਨ ਅੱਗੇ ਦੁਆ ਵੀ ਕਰਦਾ।